ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਜੀ ਸਾਡੇ ਵਿੱਚ ਇਹੋ ਜਿਹੀਆਂ ਆਦਤਾਂ ਹੁੰਦੀਆਂ ਨੇ ਜੋ ਛੱਡਣੀਆਂ ਬਹੁਤ ਔਖੀਆਂ ਹੁੰਦੀਆਂ। ਦੇਖੋ ਜੀ, ਹਰ ਵਿੱਚ ਕੋਈ ਨਾ ਕੋਈ ਐਬ ਜ਼ਰੂਰ ਹੁੰਦਾ। ਕਿਸੇ ਨੂੰ ਨਸ਼ੇ ਦੀ ਲਤ ਹੁੰਦੀ ਆ ਤੇ ਕਿਸੇ ਨੂੰ ਦਿਖਾਵੇ ਦੀ ਹੁੰਦੀ ਆ। ਪਰ ਜਿਹੜੀਆਂ ਇਹ ਆਦਤਾਂ ਹੁੰਦੀਆਂ ਨੇ, ਇਹ ਆਪਣੇ ਆਪ ਛੱਡਣੀਆਂ ਬਹੁਤ ਔਖੀਆਂ ਹੁੰਦੀਆਂ ਨੇ ਜੀ। ਆਪਾਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਦੱਸੀ ਹੋਈ ਵਿਧੀ ਤੁਹਾਨੂੰ ਦੱਸਾਂਗੇ ਜੀ, ਨਸ਼ਾ ਛੁਡਾਉਣ ਦੀ ਵਿਧੀ ਉਹਨਾਂ ਨੇ ਕਿਹੜੀ ਦੱਸੀ ਸੀ, ਸ਼ਰਾਬ ਛੁਡਾਉਣ ਦੀ ਵਿਧੀ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤਾਂ ਜੋ ਤੁਹਾਡੇ ਘਰ ਪਰਿਵਾਰ ਦਾ ਭਲਾ ਹੋ ਸਕੇ, ਤੁਹਾਡੇ ਘਰ ਵਿੱਚ ਬਰਕਤ ਆ ਸਕੇ। ਤੁਹਾਡੇ ਘਰ ਵਿੱਚ ਤੁਹਾਡਾ ਘਰ ਵਾਲਾ ਸ਼ਰਾਬ ਪੀਂਦਾ ਆ ਜਾਂ ਬੇਟਾ ਸ਼ਰਾਬ ਪੀਂਦਾ ਜਾਂ ਕੋਈ ਵੀ ਸ਼ਰਾਬ ਪੀਂਦਾ ਆ, ਉਹ ਇਸ ਦਲਦਲ ਵਿੱਚੋਂ ਬਾਹਰ ਨਿਕਲ ਸਕੇ ਤੇ ਤੁਹਾਡਾ ਘਰ ਜਿਹੜਾ ਖੁਸ਼ੀਆਂ ਨਾਲ ਭਰ ਜਾਵੇ ਜੀ। ਤੁਸੀਂ ਵੀ ਜੀਵਨ ਵਿੱਚ ਚਾਰ ਦਿਨ ਸੁੱਖ ਦੇ ਵੇਖ ਸਕੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਜੀਵਨ ਦੀ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਹੋਇਆ ਕੀ ਜੀ, ਇਸੇ ਤਰ੍ਹਾਂ ਇੱਕ ਬੀਬੀ ਹਰ ਰੋਜ਼ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਦਰਬਾਰ ਤੇ ਆਉਂਦੀ ਤੇ ਆ ਕੇ ਰੋਜ਼ ਉੱਚੀ ਉੱਚੀ ਰੋਂਦੀ ਤੇ ਕਾਫੀ ਦਿਨ ਐਦਾਂ ਹੀ ਲੰਘੇ। ਤੇ ਇੱਕ ਦਿਨ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਬੀਬੀ ਨੂੰ ਪੁੱਛ ਹੀ ਲਿਆ, ਕਹਿੰਦੇ ਭਾਈ ਤੂੰ ਰੋਜ਼ ਆ ਕੇ ਕਿਉਂ ਰੋਨੀ ਆ, ਗੱਲ ਦੱਸੋ ਕੀ ਹੋਇਆ ਆ? ਤਾਂ ਬੀਬੀ ਕਹਿਣ ਲੱਗੀ, ਕਹਿੰਦੀ ਮਹਾਰਾਜ ਜੀ ਮੈਂ ਬਹੁਤ ਦੁਖੀ ਆ, ਮੇਰਾ ਘਰ ਵਾਲਾ ਇੰਨੀ ਜ਼ਿਆਦਾ ਸ਼ਰਾਬ ਪੀਂਦਾ ਆ। ਕਹਿੰਦੇ ਜੀ ਸਾਡੇ ਕੋਲੇ 13 ਕਿੱਲੇ ਜ਼ਮੀਨ ਦੇ ਸੀ ਜੋ ਇਸ ਟਾਈਮ ਅੱਧੇ ਹੀ ਰਹਿ ਚੁੱਕੇ ਨੇ। ਕਹਿੰਦੇ ਜੀ ਉਹਨਾਂ ਦੀ ਸ਼ਰਾਬ ਪੀਣ ਦੀ ਲਤ ਇੰਨੀ ਜ਼ਿਆਦਾ ਮਾੜੀ ਆ ਨਾ, ਘਰ ਵਿੱਚ ਆ ਕੇ ਬਹੁਤ ਜ਼ਿਆਦਾ ਕਲੇਸ਼ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ। ਮੈਂ ਬਹੁਤ ਦੁਖੀ ਆ, ਮੇਰੇ ਇੱਕ ਬੇਟਾ ਆ ਤੇ ਇੱਕ ਬੇਟੀ ਆ, ਉਹਨਾਂ ਦੀ ਵੱਧਦੀ ਉਮਰ ਨੂੰ ਦੇਖ ਕੇ ਮੇਰੇ ਮਨ ਵਿੱਚ ਬਹੁਤ ਸਵਾਲ ਉੱਠਦੇ ਨੇ, ਮਨ 'ਚ ਇੱਕ ਚਿੰਤਾ ਬਣੀ ਹੋਈ ਆ ਵੀ ਜੇ ਉਹਦੀ ਸ਼ਰਾਬ ਐਦਾਂ ਹੀ ਚੱਲਦੀ ਰਹੀ ਤਾਂ ਮੈਂ ਆਪਣੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਕਿਵੇਂ ਬਣਾਉਂਗੀ। ਬੀਬੀ ਕਹਿਣ ਲੱਗੀ, ਕਹਿੰਦੀ ਮੈਂ ਬੱਚਿਆਂ ਦੀ ਪੜ੍ਹਾਈ ਬਾਰੇ ਬਹੁਤ ਸੋਚਦੀ ਹਾਂ ਵੀ ਮੈਂ ਕਿਵੇਂ ਕਰਵਾਉਂਗੀ ਕਿ ਮੇਰੀ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਉਹ ਨਰਕ ਬਣ ਜਾਵੇਗੀ। ਤਾਂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਭਾਈ ਜਦੋਂ ਉਹ ਦਾਰੂ ਪੀ ਕੇ ਆਉਂਦਾ ਤਾਂ ਫਿਰ ਤੂੰ ਕੀ ਕਰਦੀ ਆ? ਅਤੇ ਬੀਬੀ ਆਖਣ ਲੱਗੀ, ਕਹਿੰਦੀ ਬਾਬਾ ਜੀ ਜਦੋਂ ਉਹ ਦਾਰੂ ਪੀ ਕੇ ਆਉਂਦਾ ਨਾ ਤਾਂ ਮੈਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ, ਘਰ ਵਿੱਚ ਬਹੁਤ ਜ਼ਿਆਦਾ ਕਲੇਸ਼ ਕਰਦਾ ਆ, ਬੱਚੇ ਡਰ ਕੇ ਸਹਿਮ ਜਾਂਦੇ ਨੇਗੇ, ਮਤਲਬ ਇੱਕ ਡਰ ਜਿਹਾ ਪੈਦਾ ਹੋ ਜਾਂਦਾ ਬੱਚਿਆਂ ਦੇ ਮਨ ਵਿੱਚ। ਤਾਂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਭਾਈ ਤੂੰ ਮੈਨੂੰ ਸੱਚੀ ਸੱਚੀ ਇੱਕ ਗੱਲ ਦੱਸੀ, ਜਦੋਂ ਤੇਰਾ ਰਿਸ਼ਤਾ ਹੋਇਆ ਸੀ ਤੁਹਾਨੂੰ ਉਦੋਂ ਪਤਾ ਨਹੀਂ ਸੀ ਵੀ ਇਹ ਦਾਰੂ ਪੀਂਦਾ ਆ? ਤਾਂ ਬੀਬੀ ਕਹਿਣ ਲੱਗੀ, ਕਹਿੰਦੀ ਬਾਬਾ ਜੀ ਸਾਨੂੰ ਤਾਂ ਐਦਾਂ ਦੱਸਿਆ ਗਿਆ ਸੀ ਵੀ ਮੁੰਡਾ ਕਦੇ ਕਤਾਈ ਦਾਰੂ ਪੀ ਲੈਂਦਾ। ਕਹਿਣ ਦਾ ਭਾਵ ਵੀ ਜੀ ਜਦੋਂ ਆਪਾਂ ਆਪਣੀ ਧੀ ਦਾ ਰਿਸ਼ਤਾ ਕਰਦੇ ਆ ਨਾ, ਆਪਾਂ ਪਤਾ ਕਰਦੇ ਆ, ਤਾਂ ਅਕਸਰ ਆਪਾਂ ਨੂੰ ਇਹੀ ਸੁਣਨ ਨੂੰ ਮਿਲਦਾ ਹੁੰਦਾ ਵੀ ਆਪਾਂ ਕਹਿ ਦਿੰਦੇ ਆ ਵੀ ਕਿਸੇ ਦਾਰੂ ਮਤਲਬ ਵਿਆਹ ਸ਼ਾਦੀ 'ਚ ਪੈਗ ਲਾ ਲੈਂਦਾ ਆ ਹਨਾ, ਜਾਂ ਕੋਈ ਹੋਰ ਫੰਕਸ਼ਨ ਆ ਵੀ ਉਹਦੇ 'ਚ ਪੀ ਲੈਂਦਾ। ਵੀ ਸਾਨੂੰ ਇੰਨਾ ਹੀ ਦੱਸਿਆ ਗਿਆ ਸੀ ਵੀ ਕਿਸੇ ਫੰਕਸ਼ਨ ਵਿੱਚ ਇਹ ਪੀ ਲੈਂਦਾ ਆ, ਹਰ ਰੋਜ਼ ਨਹੀਂ ਪੀਂਦਾ। ਬਾਬਾ ਜੀ ਕਹਿਣ ਲੱਗੇ ਵੀ ਫਿਰ ਹਰ ਰੋਜ਼ ਦਾ ਤੁਹਾਨੂੰ ਕਦੋਂ ਪਤਾ ਲੱਗਿਆ? ਬੀਬੀ ਕਹਿਣ ਲੱਗੀ, ਕਹਿੰਦੀ ਜੀ ਜਦੋਂ ਸਾਡੇ ਵਿਆਹ ਨੂੰ ਮਹੀਨਾ ਬੀਤ ਗਿਆ, ਕਹਿੰਦੇ ਜੀ ਫਿਰ ਇਦੂ ਬਾਅਦ ਇਹ ਲਗਾਤਾਰ ਹੀ ਦਾਰੂ ਪੀਣ ਲੱਗੇ, ਦਿਨ ਰਾਤ ਇਹਨਾਂ ਦਾ ਇਹੀ ਕੰਮ ਚੱਲਦਾ ਰਿਹਾ। ਵੀ ਅਸਲ ਤਾਂ ਮੈਨੂੰ ਵਿਆਹ ਤੋਂ ਬਾਅਦ ਹੀ ਪਤਾ ਲੱਗਿਆ ਵੀ ਇਹ ਇੰਨੀ ਜ਼ਿਆਦਾ ਸ਼ਰਾਬ ਪੀਂਦੇ ਨੇ। ਤੇ ਬੀਬੀ ਕਹਿਣ ਲੱਗੀ, ਕਹਿੰਦੀ ਜੀ ਫਿਰ ਜਦੋਂ ਵਿਆਹ ਹੋ ਗਿਆ, ਬੱਚੇ ਵੀ ਹੋ ਗਏ, ਫਿਰ ਇਹਨਾਂ ਦੀ ਆਦਤ ਉਹ ਛੁੱਟੀ ਵੀ ਨਹੀਂ ਹੈਗੀ, ਮੰਨ ਲਓ ਲਗਾਤਾਰ ਚੱਲਦੀ ਹੀ ਰਹੀ ਉਹ ਆਦਤ। ਤਾਂ ਫਿਰ ਮਹਾਂਪੁਰਖ ਜੀ ਕਹਿਣ ਲੱਗੇ, ਕਹਿੰਦੇ ਭਾਈ ਸਭ ਕੁਝ ਮਿਲ ਜੂਗਾ ਪਰ ਤੈਨੂੰ ਕਰਮ ਕਰਨੇ ਪੈਣਗੇ। ਤਾਂ ਬੀਬੀ ਜੀ ਕਹਿਣ ਲੱਗੇ, ਕਹਿੰਦੀ ਮਹਾਰਾਜ ਜੀ ਸੱਤ ਵਚਨ। ਤਾਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਪਹਿਲਾ ਬਚਨ ਕਮਾਇਆ ਜੀ, ਬਚਨ ਕੀਤਾ ਬੀਬੀ ਨੂੰ, ਕਹਿੰਦੇ ਭਾਈ ਜਦੋਂ ਵੀ ਤੇਰਾ ਘਰ ਵਾਲਾ ਦਾਰੂ ਪੀ ਕੇ ਘਰੇ ਆਵੇ ਨਾ, ਕੋਈ ਵੀ ਉਹਨੂੰ ਅਪਸ਼ਬਦ ਆ ਜਿਹੜਾ ਤੂੰ ਨਹੀਂ ਬੋਲਣਾ। ਵਿੱਚ ਹੁੰਦੀਆਂ ਨੇ ਜੀ ਬੀਬੀਆਂ, ਚਲੋ ਬੀਬੀਆਂ ਦਾ ਵੀ ਨਹੀਂ ਕਸੂਰ ਹੁੰਦਾ, ਆਪਾਂ ਅੱਕ ਜਾਂਦੇ ਆ ਨਾ ਜਦੋਂ ਬੰਦਾ ਡੇਲੀ ਡੇਲੀ ਦਾਰੂ ਪੀ ਕੇ ਆਉਂਦਾ, ਕੁੱਟਮਾਰ ਕਰਦਾ, ਘਰ 'ਚ ਕਲੇਸ਼ ਕਰਦਾ ਆ, ਤਾਂ ਫਿਰ ਆਪਾਂ ਜਿਵੇਂ ਕਹਿੰਦੇ ਆ ਅਪਸ਼ਬਦ ਨਿਕਲ ਹੀ ਜਾਂਦੇ ਆ। ਤਾਂ ਬਾਬਾ ਜੀ ਕਹਿੰਦੇ ਭਾਈ ਤੂੰ ਅਪਸ਼ਬਦ ਜਮਾਂ ਹੀ ਨਹੀਂ ਕੱਢਣੇ, ਤੈਂ ਬਿਲਕੁਲ ਐ ਨਹੀਂ ਕਹਿਣਾ ਵੀ ਤੂੰ ਮਰ ਜਾ, ਖੱਪ ਜਾ ਜਾਂ ਪੀ ਕੇ ਆਇਆ। ਤਾਂ ਬੀਬੀ ਜੀ ਕਹਿਣ ਲੱਗੀ, ਕਹਿੰਦੀ ਸੱਤ ਬਚਨ ਜੀ। ਬਾਬਾ ਜੀਆਂ ਨੇ ਦੂਜਾ ਬਚਨ ਕਮਾਇਆ ਜੀ, ਕਹਿੰਦੇ ਭਾਈ ਜਦੋਂ ਤੂੰ ਅੰਮ੍ਰਿਤ ਵੇਲੇ ਉੱਠਣਾ ਆ, ਅੰਮ੍ਰਿਤ ਵੇਲੇ ਉੱਠ ਕੇ ਤੂੰ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਕਰਨਾ ਆ ਤੇ ਕੋਲੇ ਤੈਂ ਜਲ ਰੱਖਣਾ ਆ। ਜਲ ਰੱਖ ਕੇ ਕਹਿੰਦੇ ਜਦੋਂ ਤੂੰ ਮੂਲ ਮੰਤਰ ਦਾ ਜਾਪ ਕਰਨਾ ਆ ਤਾਂ ਤੇਰਾ ਸਾਰਾ ਧਿਆਨ ਉਹ ਜਲ ਵੱਲ ਹੀ ਹੋਣਾ ਚਾਹੀਦਾ ਆ। ਉਹ ਜਲ ਆ ਜਿਹੜਾ ਉਹ ਅੰਮ੍ਰਿਤ ਬਣ ਜਾਵੇ ਤੇ ਉਹ ਅੰਮ੍ਰਿਤ ਤੂੰ ਆਪਦੇ ਘਰ ਵਾਲੇ ਨੂੰ ਛਕਾਉਣਾ ਆ। ਤੇ ਬਾਬਾ ਜੀਆਂ ਨੇ ਇੱਕ ਹੋਰ ਬਚਨ ਕਰਿਆ, ਕਹਿੰਦੇ ਭਾਈ ਜਿਹੜਾ ਤੂੰ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਆ, ਬਾਣੀ ਪੜ੍ਹਨੀ ਆ, ਮੂਲ ਮੰਤਰ ਦਾ ਜਾਪ ਕਰਨਾ ਆ, ਉਹ ਤੂੰ ਆਪਦੇ ਘਰ ਵਾਲੇ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਕਰਨਾ ਆ। ਕਿਉਂਕਿ ਦੇਖੋ ਜੀ ਜਿਹੜੇ ਸ਼ਰਾਬੀ ਹੁੰਦੇ ਨੇ ਨਾ, ਉਹ ਤੁਹਾਨੂੰ ਫਿਰ ਪਤਾ ਉਹ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਇਹ ਕੀ ਕਰ ਰਹੀ ਹੈ ਜਾਂ ਕੀ ਕਰਾ ਰਹੀ ਹੈ। ਬਾਬਾ ਜੀ ਕਹਿੰਦੇ ਵੀ ਤੇਰੇ ਉਹ ਪਾਠ 'ਚ ਭੰਗ ਨਾ ਕਰ ਸਕੇ, ਹਨਾ, ਵੀ ਤੂੰ ਅੰਮ੍ਰਿਤ ਵੇਲੇ ਉੱਠ ਕੇ ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਬਾਣੀ ਪੜ੍ਹ ਕੇ ਤੇਰਾ ਸਾਰਾ ਧਿਆਨ ਮੂਲ ਮੰਤਰ ਜਦੋਂ ਤੂੰ ਪੜ੍ਹ ਰਹੀ ਹੋਵੇਂਗੀ, ਜਾਪ ਕਰ ਰਹੀ ਹੋਵੇਂਗੀ ਨਾ, ਕਹਿੰਦੇ ਜੀ ਤੇਰਾ ਸਾਰਾ ਧਿਆਨ ਜਲ ਵੱਲ ਹੀ ਹੋਣਾ ਚਾਹੀਦਾ ਆ। ਠੀਕ ਆ ਜੀ, ਬਾਬਾ ਜੀ ਨੇ ਇਹ ਬਚਨ ਕਮਾਇਆ। ਫਿਰ ਬਾਬਾ ਜੀ ਕਹਿਣ ਲੱਗੇ, ਕਹਿੰਦੇ ਭਾਈ ਜਦੋਂ ਵੀ ਤੂੰ ਉਹਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਆ ਤਾਂ ਤੇਰੇ ਮਨ ਵਿੱਚ ਮੂਲ ਮੰਤਰ ਦਾ ਜਾਪ ਚੱਲਦਾ ਹੀ ਰਹਿਣਾ ਆ। ਜਦੋਂ ਤੂੰ ਪ੍ਰਸ਼ਾਦਾ ਪਾਣੀ ਛਕਾਉਣਾ ਆ, ਜਿਹੜਾ ਉਹ ਜਲ ਤੂੰ ਕੋਲੇ ਰੱਖਿਆ ਸੀ, ਉਹ ਜਿਹੜਾ ਅੰਮ੍ਰਿਤ ਬਣ ਚੁੱਕਿਆ ਆ, ਉਹ ਭਾਈ ਕਹਿੰਦੇ ਤੂੰ ਆਪਦੇ ਘਰ ਵਾਲੇ ਨੂੰ ਛਕਾਉਣ ਦੀ ਕਿਰਪਾਲਤਾ ਕਰਨੀ ਆ। ਉਹ ਕੁਛ ਵੀ ਬੋਲੀ ਜਾਵੇ ਪਰ ਤੈਂ ਆਪਦੇ ਮੁਖੋਂ ਇੱਕ ਵੀ ਲਫ਼ਜ਼ ਨਹੀਂ ਬੋਲਣਾ ਹੈਗਾ।
ਫੇਰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਜੀ ਤੀਜਾ ਬਚਨ ਕੀਤਾ, ਕਹਿੰਦੇ ਇਹ ਭਾਈ ਤੂੰ ਲਗਾਤਾਰ 40 ਦਿਨ ਕਰਨਾ ਆ, 40 ਦਿਨ ਤੁਸੀਂ ਲਗਾਤਾਰ ਇਹ ਜਾਪ ਕਰਨਾ ਆ, ਕੋਈ ਅਪਸ਼ਬਦ ਨਹੀਂ ਬੋਲਣਾ। ਇਸੇ ਤਰ੍ਹਾਂ ਕਹਿੰਦੇ ਜੀ ਦੇਖੋ ਜੀ, ਪਾਣੀ ਤੇ ਬਾਣੀ ਦਾ ਬਹੁਤ ਵੱਡਾ ਸੁਮੇਲ ਆ, ਹਨਾ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਉਹ ਫਿਰ ਪਾਣੀ ਨਹੀਂ ਰਹਿ ਜਾਂਦਾ, ਕਹਿੰਦੇ ਜੀ ਉਹ ਅੰਮ੍ਰਿਤ ਬਣ ਜਾਂਦਾ ਆ। ਬੀਬੀ ਨੇ ਮਹਾਂਪੁਰਖਾਂ ਦੀਆਂ ਦੇ ਕਹਿਣ ਤੇ ਜੀ 40 ਦਿਨ ਲਗਾਤਾਰ ਉਸੇ ਤਰ੍ਹਾਂ ਕੀਤਾ, ਉਹਨੇ ਕੋਈ ਅਪਸ਼ਬਦ ਨਹੀਂ ਬੋਲਿਆ। ਉਸੇ ਤਰ੍ਹਾਂ ਜਾ ਕੇ ਉਹਨੇ ਉਹ ਪ੍ਰਸ਼ਾਦਾ ਪਾਣੀ ਦਿੰਦੀ ਰਹੀ। ਸ਼ਰਾਬੀ ਦੇ ਮਨ ਵਿੱਚ ਬਹੁਤ ਆ ਰਿਹਾ ਸੀ, ਉਹ ਪੁੱਛ ਵੀ ਰਿਹਾ ਸੀ ਵੀ ਤੂੰ ਹੁਣ ਮੈਨੂੰ ਬੋਲਦੀ ਕਿਉਂ ਨਹੀਂ ਹੈਗੀ, ਵੀ ਅੱਗੇ ਤਾਂ ਤੂੰ ਕੱਚ-ਕੱਚ ਕਰਦੀ ਰਹਿੰਦੀ ਸੀ, ਵੀ ਹੁਣ ਤੂੰ ਕੁਛ ਬੋਲਦੀ ਕਿਉਂ ਨਹੀਂ ਹੈਗੀ ਮੈਨੂੰ। ਪਰ ਬੀਬੀ ਨੇ ਲਗਾਤਾਰ 40 ਦਿਨ ਜੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਦੱਸੀ ਹੋਈ ਵਿਧੀ ਅਪਣਾਈ ਤੇ ਇੱਕ ਦਿਨ ਐਸਾ ਚਮਤਕਾਰ ਹੋਇਆ ਜੀ, ਐਸੀ ਕਿਰਪਾ ਹੋਈ ਮਹਾਰਾਜ ਦੀਆਂ ਦੀ, ਉਹਨਾਂ ਦਾ ਜਿਹੜਾ ਘਰ ਵਾਲਾ ਸੀ ਜੀ, ਉਹਨਾਂ ਨੇ ਸ਼ਰਾਬ ਛੱਡਤੀ। ਉਹ ਆਪਦੀ ਘਰਵਾਲੀ ਨੂੰ ਆ ਕੇ ਆਪਦੇ ਮੂੰਹ ਨਾਲ ਕਹਿਣ ਲੱਗਿਆ, ਕਹਿੰਦਾ ਭਗਵਾਨ ਨੇ ਮੇਰਾ ਹੁਣ ਸ਼ਰਾਬ ਪੀਣ ਨੂੰ ਬਿਲਕੁਲ ਮਨ ਨਹੀਂ ਕਰਦਾ, ਵੀ ਮੈਂ ਹੁਣ ਸਾਰੀ ਜ਼ਿੰਦਗੀ ਹੈ ਜਿਹੜੀ ਤੇਰੀ ਤੇ ਤੇਰੇ ਨਾਲ ਤੇ ਆਪਦੇ ਬੱਚਿਆਂ ਨਾਲ ਗੁਜ਼ਾਰਨਾ ਚਾਹੁੰਦਾ ਆ। ਜਿਹੜਾ ਹੁਣ ਤੱਕ ਮੈਂ ਜ਼ਮੀਨ ਵੇਚ ਕੇ ਜਾਂ ਤੁਹਾਨੂੰ ਦੁੱਖ ਦਿੱਤੇ ਨੇ, ਮੈਂ ਉਹਦੀ ਭੁੱਲ ਬਖਸ਼ਾਉਣਾ ਚਾਹੁੰਦਾ ਆ। ਬੀਬੀ ਮਨ ਬਹੁਤ ਜ਼ਿਆਦਾ ਖੁਸ਼ ਸੀ ਤੇ ਨਾਲ ਹੀ ਜੀ ਉਹਦਾ ਘਰ ਵਾਲਾ ਕਹਿਣ ਲੱਗਿਆ, ਕਹਿੰਦਾ ਵੀ ਮੇਰਾ ਹੁਣ ਜੀ ਕਰਦਾ ਵੀ ਮੈਂ ਅੰਮ੍ਰਿਤ ਪਾਨ ਕਰ ਲਵਾਂ। ਅੰਮ੍ਰਿਤ ਪਾਨ ਜਦੋਂ ਜੀ ਉਹਦੇ ਮਨ 'ਚ ਇਹ ਵਿਚਾਰ ਆਇਆ, ਬੀਬੀ ਦੇ ਮਨ ਵਿੱਚ ਕਿਤੇ ਨਾ ਕਿਤੇ ਸ਼ੰਕਾ ਜ਼ਰੂਰ ਸੀ, ਕਹਿੰਦੀ ਇਹ ਇੰਨੇ ਸਾਲਾਂ ਦਾ ਦਾਰੂ ਪੀ ਰਿਹਾ, ਮੇਰੇ ਬੱਚੇ ਵੀ ਐਡੇ ਐਡੇ ਹੋ ਗਏ ਨੇ, ਮੇਰੀ ਸਾਰੀ ਜ਼ਿੰਦਗੀ ਦੁੱਖਾਂ ਭਰੀ ਲੰਘ ਗਈ ਆ, ਵੀ ਇਹ ਅੰਮ੍ਰਿਤ ਪਾਨ ਕਰ ਵੀ ਲਵੇ, ਵੀ ਕੱਲ੍ਹ ਨੂੰ ਕਿਤੇ ਮਤਲਬ ਬੇਅਦਬੀ ਨਾ ਕਰ ਦਵੇ, ਹਨਾ। ਤਾਂ ਜੀ ਉਹ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਕੋਲੇ ਗਈ ਤਾਂ ਬਾਬਾ ਜੀਆਂ ਨੂੰ ਜਾ ਕੇ ਕਹਿਣ ਲੱਗੀ, ਕਹਿੰਦੀ ਬਾਬਾ ਜੀ ਵੀ ਦਾਰੂ ਛੱਡ ਦਿੱਤੀ ਆ, ਸਾਰਾ ਕੁਝ ਸਹੀ ਹੋ ਗਿਆ ਆ, ਪਰ ਹੁਣ ਉਹ ਕਹਿ ਰਹੇ ਨੇ ਵੀ ਮੈਂ ਅੰਮ੍ਰਿਤ ਪਾਨ ਕਰਨਾ ਆ। ਤਾਂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਭਾਈ ਫਿਰ ਇਹਦੇ ਵਿੱਚ ਤੁਹਾਨੂੰ ਕੀ ਤਕਲੀਫ ਆ, ਛਕ ਲੈਣ ਦਿਓ ਅੰਮ੍ਰਿਤ ਪਾਨ। ਕਹਿਣ ਲੱਗੀ, ਕਹਿੰਦੀ ਬਾਬਾ ਜੀ ਨਹੀਂ, ਪਰ ਮੇਰੇ ਮਨ ਵਿੱਚ ਡਰ ਬਹੁਤ ਆ ਵੀ ਕਿਤੇ ਉਹ ਬੇਅਦਬੀ ਨਾ ਕਰ ਦਵੇ ਬਾਣੇ ਦੀ, ਵੀ ਕੱਲ੍ਹ ਨੂੰ ਉਹ ਚੀਜ਼ ਦਾ ਹਰਜਾਨਾ ਦੁਬਾਰੇ ਭੁਗਤਣਾ ਨਾ ਪੈ ਜਾਵੇ। ਤਾਂ ਬਾਬਾ ਜੀਆਂ ਨੇ ਬਚਨ ਕੀਤੇ, ਕਹਿੰਦੇ ਨਹੀਂ ਭਾਈ ਤੂੰ ਇਹ ਕੰਮ 'ਚ ਦੇਰੀ ਨਾ ਕਰ, ਜੇ ਉਹ ਅੰਮ੍ਰਿਤ ਪਾਨ ਕਰਨ ਨੂੰ ਕਹਿ ਰਿਹਾ ਤਾਂ ਤੂੰ ਉਹਨੂੰ ਅੰਮ੍ਰਿਤ ਪਾਨ ਕਰਾ ਦੇ। ਅੱਜ ਤੋਂ ਉਹ ਸਿਰਫ ਬਾਣੀ ਦਾ ਰਸ ਪੀਵੇਗਾ, ਉਹ ਕਿਸੇ ਨਸ਼ੇ ਵੱਲ ਵੇਖੇਗਾ ਵੀ ਨਹੀਂ। ਤਾਂ ਜੀ ਉਹਨੇ ਫਿਰ ਅੰਮ੍ਰਿਤ ਪਾਨ ਕਰ ਲਿਆ। ਇਸ ਤਰ੍ਹਾਂ ਜੀ ਤੁਸੀਂ ਵੀ ਅਗਰ ਤੁਹਾਡੇ ਘਰ ਵਿੱਚ ਕੋਈ ਵੀ ਸ਼ਰਾਬ ਪੀ ਰਿਹਾ ਜਾਂ ਕੋਈ ਪੁੱਤ ਆ ਜਾਂ ਤੁਹਾਡਾ ਘਰ ਵਾਲਾ, ਤੁਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹੋ, ਹਨਾ, ਤੁਹਾਡਾ ਹੱਲ ਕਿਤੇ ਨਹੀਂ ਹੋ ਰਿਹਾ ਜੀ, ਕਿਤੇ ਭਟਕਣ ਨਾਲੋਂ ਤੁਸੀਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਦੱਸੀ ਹੋਈ ਵਿਧੀ ਜ਼ਰੂਰ ਅਪਣਾ ਕੇ ਦੇਖਿਓ, ਤਾਂ ਜੋ ਤੁਹਾਡੇ ਘਰ ਵਿੱਚ ਤੁਸੀਂ ਵੀ 4 ਦਿਨ ਸੁੱਖ ਦੇ ਵੇਖ ਸਕੋ। ਤੁਹਾਡਾ ਪੁੱਤ ਆ ਜਾਂ ਤੁਹਾਡਾ ਘਰ ਵਾਲਾ ਜੀ, ਉਹ ਵੀ ਇਸ ਨਰਕ ਭਰੀ ਦਲਦਲ ਚੋਂ ਬਾਹਰ ਆ ਸਕੇ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।